ਮੇਰਾ ਨਾਮ ਸੈਂਸਨ ਕਿ ਮਾਮਲਾ ਕੀ ਹੋਇਆ ਕੀ ਗੱਲ ਹੋਈ ਹੈ ਜਿਸ ਕਰਕੇ ਸੁਪਨਾ ਮਾਰ ਪਈ ਹੈ ਇਹ ਸਾਡੇ ਪਿਛਲੇ ਕਾਫੀ ਦਿਨ ਤੋਂ ਮਸਲਾ ਚੱਲ ਰਿਹਾ ਸੀਗਾ ਪਰਿਵਾਰ ਦਾ ਤੇ ਵਿੱਚ ਚਰਚ ਦਾ ਮਸਲਾ ਚੱਲਦਾ ਆ ਔਰ ਜਿਹੜੇ ਆਪਾ ਆ ਉਹ ਮੇਰੀ ਛੋਟੀ ਜਿਹੜੀ ਭਝਾਈ ਹੈ ਉਹਦੇ ਨਾਲ ਮਿਲ ਕੇ ਤੇ ਯਾਨੀ ਜਿਹੜੀ ਛੋਟੀ ਭਝਾਈ ਹੈ ਉਹ ਚਰਚ ਵਾਲੇ ਲੋਕਾਂ ਨੂੰ ਵੀ ਤੰਗ ਪਰੇਸ਼ਾਨ ਕਰਦੀ ਹੈ ਤੇ ਬਾਰ-ਬਾਰ ਜਦੋਂ ਮੈਂ ਨਹੀਂ ਕਰੇ ਹੁੰਦਾ ਬਾਹਰ ਜਾਂਦਾ ਮੈਂ ਵੀ ਕਈ ਵੇਲੇ ਸੇਵਾ ਤੇ ਤੇ ਇਹਦੇ ਹੱਥੀ ਪੈਂਦੀ ਇਹਨੂੰ ਮਾਰਨ ਦੀ ਕੋਸ਼ਿਸ਼ ਕਰਦੇ ਰਹੇ ਪਹਿਲਾਂ ਵੀ ਤੇ ਅੱਜ ਵੀ ਮੈਂ ਬਾਹਰ ਸੀਗਾ ਤੇ ਔਰ ਰਾਤ ਨੂੰ ਬਹਿਸ ਥੋੜੀ-ਬੋਤੀ ਚੱਲਦੀ ਪਈ ਸੀ ਤੇ ਅਸੀਂ ਸੋਚਿਆ ਨਹੀਂ ਸੀ ਕਿ ਇਹ ਹੋਊਗਾ ਕੁਝ ਤੇ ਔਰ ਲਾਸਟ ਸਵੇਰੇ ਜਦੋਂ ਮੈਂ ਚਲਾ ਗਿਆ ਬਾਹਰ ਤੇ ਔਰ ਮੇਰੇ ਪਿੱਛੋਂ ਫਿਰ ਇਹਨਾਂ ਦੇ ਨਾਲ ਉਹ ਹੱਥੋਂ ਪਾਈ ਹੋਏ ਪਾਪਾ ਨੇ ਵੀ ਮਾਰਿਆ ਇਹਨੂੰ ਮੇਰੀ ਵਾਈਫ ਨੂੰ ਤੇ ਉਹ ਨਾਲ ਛੋਟੀ ਪਰਝਾਈ ਨੇ ਮਿਲ ਕੇ ਮਾਰਿਆ ਇਹਦੇ ਨਿਸ਼ਾਨ ਪਏ ਹੋਆ ਬਾਡੀ ਤੇ ਤੇ ਦੀਵਾਰ 'ਚ ਵੀ ਮਾਰਿਆ ਮੇਰੇ ਪਾਪਾ ਵੀ ਪਾਸ ਹੋ ਗਏ ਆ ਪ੍ਰੇਮਤ ਸੀ ਔਰ ਮੈਂ ਵੀ ਰੱਬ ਦਾ ਸੇਵਕ ਆ ਮੈਂ ਵੀ ਸੇਵਾ ਕਰਦਾ ਆ ਪਰ ਮੈਂ ਅਜੇ ਤੱਕ ਇਸੇ ਕਦੀ ਵੀ ਕੋਈ ਸਟੈਪ ਨੂੰ ਨਹੀਂ ਲੈਂਦਾ ਆ ਪਰ ਉਹਨਾਂ ਨੇ अनेको ਵਾਰ ਕੋਸ਼ਿਸ਼ ਕੀਤੀ ਹੈ ਇਦਾਂ ਬਾਰ-ਬਾਰ ਹਰਾਸ ਪਰੇਸ਼ਾਨ ਕਰ ਰਹੇ ਔਰ ਧਮਕੀ ਦਿੰਦੇ ਆ ਕਈ ਵੇਲੇ ਕਿਸੇ ਦੀ ਧਮਕੀ ਦਵਾਂਦੇ ਫੋਨ ਤੋਂ ਕਿ ਤੁਹਾਨੂੰ ਬਾਹਰ ਕੱਢਣਾ ਆ ਔਰ ਹੁਣ ਅੱਜ ਤੱਕੁੱਲਮ ਖੁੱਲਾ ਕਹਿਣ ਲੱਪੇ ਸੀ ਕਿ ਹੁਣ ਅਸੀਂ ਇਹਨੂੰ ਮਾਰ ਕੇ ਹੀ ਬਾਹਰ ਕੱਢਣਾ ਹੈ ਮੇਰੀ ਵਾਈਫ ਨੂੰ ਸਿੱਧਾ ਹੀ ਜਦੋਂ ਇਹਦੇ ਤੇ ਹੱਥ ਚੱਕ ਰਹੇ ਸੀ ਮਾਰ ਰਹੇ ਸੀਗੇ ਤਾਂ ਲੱਗੇ ਸਾਡੇ ਗਵਾਂਢੀ ਆ ਛੋਟਾ ਬੇਟਾ ਗਿਆ ਮੇਰਾ ਉਹ ਘਰ ਸੀ ਉਹਨੇ ਜਾ ਕੇ ਉਹਨਾਂ ਨੂੰ ਬੁਲਾਇਆ ਤੇ ਫਿਰ ਉਹਨਾਂ ਨੇ ਆ ਕੇ ਛੁਡਾਇਆ ਮੇਰੀ ਪਤਨੀ ਨੂੰ ਨਹੀਂ ਤਾਂ ਉਹਨਾਂ ਨੇ ਪੂਰਾ ਇਹਦੇ ਗੱਲੇ ਤੇ ਨਿਸ਼ਾਨ ਹੈ ਕਿ ਗਲਾ ਪਾਪਾ ਨੇ ਪੜਿਆ ਹੋਇਆ ਸੀਗਾ ਔਰ ਮਾਰਿਆ ਵੀ ਤੇ ਯਾਨੀ ਬਰਬਰ ਪੂਰਾ ਉਹ ਹੱਥ ਚੱਕ ਰਹੇ ਸੀਗੇ ਤੇ ਲਾਸੋ ਹਰਾਸ ਪਰੇਸ਼ਾਨ ਕਰ ਰਹੀ ਹੈ ਸਾਨੂੰ ਔਰ ਅ ਰੱਬ ਦੇ ਸੇਵਕ ਹੋਣ ਦੇ ਕਾਰਨ ਉਹ ਵੀ ਔਰ ਮੈਂ ਵੀ ਸਾਡੇ ਵਿੱਚ ਇਹ ਅੰਤਰ ਹੈ ਮੈਂ ਕੋਈ ਇਦਾਂ ਦਾ ਹਜੇ ਤੱਕ ਅਸੀਂ ਕਦੀ ਵੀ ਨਹੀਂ ਇਦਾਂ ਦਾ ਕੋਈ ਕੰਮ ਕੀਤਾ ਰੂਮ ਮੁਕੇਰੀਆਂ ਸੇਵਾ ਕਰਦੇ ਔਰ ਜਿਹੜਾ ਚਰਚ ਹੈ ਇੱਥੇ ਉਹ ਮੇਰੇ ਕੋਲ ਹੈ ਔਰ ਸਾਨੂੰ ਬਸ ਸਾਲ ਤੋਂ ਮੇਰੇ ਬੱਚਿਆਂ ਨੂੰ ਤੇ ਮੇਰੀ ਪਤਨੀ ਨੂੰ ਹਰਾਸ ਪਰੇਸ਼ਾਨ ਕੀਤਾ ਜਾਂਦਾ ਹੈ ਪੂਰੇ ਪਰਿਵਾਰ ਦੇ ਦੁਆਰਾ ਜਿਦੇ ਵਿੱਚ ਮੇਰੇ ਪਾਪਾ ਪ੍ਰੇਮ ਸੀ ਔਰ ਛੋਟੇ ਭਰਾ ਦੀ ਵਾਈਫ ਜੋਤੀ ਆ ਸਭ ਤੋਂ ਜਿਆਦਾ ਜਿਆਦਾ ਵੱਡਾ ਰੋਲ ਆ ਪਾਪਾ ਤੇ ਜੋਤੀ ਔਰ ਉਹਦੇ ਨਾਲ ਫਿਰ ਉਹਦਾ ਪਤੀ ਮਿਲ ਕੇ ਔਰ ਵੱਡੇ ਭਾਬੀ ਆ ਸਪਨਾ ਔਰ ਬ੍ਰਦਰ ਸਟੀਫਨ ਆ ਦੁਬਈ ਤੋਂ ਇਹ ਸਭ ਇਕੱਠੇ ਹੋ ਕੇ ਸਾਜ਼ਿਸ਼ਾਂ ਕਰਦੇ ਆ ਕਿ ਇਹਨਾਂ ਨੂੰ ਕਿੱਦਾਂ ਕੱਢਿਆ ਜਾਵੇ ਧਮਕੀਆਂ ਦਵਾਂਦੇ ਕਦੀ ਕਿਸੇ ਦੇ ਕੋਲੋਂ ਫੋਨ ਕਰਵਾਂਦੇ ਤੇ ਬਾਰ-ਬਾਰ ਹਰਾਸ ਪਰੇਸ਼ਾਨ ਕਰਦੇ ਆ ਕਦੀ ਕਹਿੰਦੇ ਬਾਹਰ ਨਿਕਲੋ ਕਦੀ ਕਹਿੰਦੇ ਇੱਦਾਂ ਹੀ ਸਮਾਨ ਚੱਕ ਕੇ ਉੱਪਰ ਜਾਓ ਅਸੀਂ ਤੁਹਾਨੂੰ ਬੇਦਖਲ ਕਰ ਦਿੱਤਾ ਜਾਂ ਬੇਦਖਲ ਕਰ ਦੇਣਾ ਜਾਂ ਬਾਹਰ ਕੱਢ ਦੇਣਾ ਮਤਲਬ ਕਿ ਐਜ਼ ਅ ਪ੍ਰਚਾਰਕ ਉਹ ਵੀ ਪ੍ਰਚਾਰਕ ਆ ਪਾਸ ਸਟੀਫਨ ਦੁਬਈ 'ਚ ਆ ਸ਼ਿਮੌਨ ਉਹ ਛੋਟਾ ਉਹ ਵੀ ਦੁਬਈ 'ਚ ਆ ਤੇ ਪਾਪਾ ਵੀ ਪ੍ਰਚਾਰਕ ਆ ਤੇ ਮੈਂ ਵੀ ਸੇਵਾ ਕਰਦਾ ਪਰ ਮੇਰੇ ਵੱਲੋਂ ਅੱਜ ਤੱਕ ਕੋਈ ਇਦਾਂ ਦਾ ਗਲਤ ਸਟੈਪ ਨਹੀਂ ਲਿੱਤਾ ਗਿਆ ਪਰਵਾਰ ਦੇ ਵਿੱਚ ਇਹ ਸਰਕਾਰ ਕਦੋਂ ਤੋਂ ਸ਼ੁਰੂ ਹੋਈ ਹੈ ਕਿ ਇਹ ਚਰਚ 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 ਨੂੰ ਲੈ ਕੇ ਹੋਇਆ ਵਾ ਜਾਂ ਫਿਰ ਕੋਈ ਵੋਟ ਕਰਨਾ ਕੋਈ ਲੈ ਕੇ ਹੋਇਆ ਕੋਈ ਚਰਚ ਨੂੰ ਲੈ ਕੇ ਹੀ ਹੋਇਆ ਆ ਜਦੋਂ ਤੋਂ ਛੋਟੇ ਦਾ ਵਿਆਹ ਹੋਇਆ ਆ ਉਦੋਂ ਤੋਂ ਇਹ ਸ਼ੁਰੂ ਹੋ ਗਿਆ ਚਰਚ ਬੰਦ ਕਰਨ ਦੇ ਲਈ ਔਰ ਆਏਗੇ ਜਿਹੜੇ ਚਰਚ ਦੇ ਲੋਕ ਆ ਉਹਨਾਂ ਨਾਲ ਵੀ ਬਦਤਮੀਜ਼ੀਆਂ ਕੀਤੀਆਂ ਜਾਂਦੀਆਂ ਆ ਜਦੋਂ ਉਹ ਅਸੀਂ ਕਈ ਵੇਲੇ ਨਹੀਂ ਹੁੰਦੇ ਉਹਨਾਂ ਲਈ ਗੇਟ ਨਹੀਂ ਖੋਲਿਆ ਜਾਂਦਾ ਔਰ ਜਿਉ ਕਿਤੇ ਵਾਸ਼ਰੂਮ ਜਾਣ ਫਿਰ ਉਹਨਾਂ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ ਔਰ ਯਾਨੀ ਸਾਡੀ ਗੈਰ ਮਜ਼ੂਦਗੀ ਦੇ ਵਿੱਚ ਵੀ ਉਹਨਾਂ ਨੂੰ ਵੀ ਹਰਾਸ ਪਰੇਸ਼ਾਨ ਕੀਤਾ ਜਾਂਦਾ ਹੈ ਅਗਰ ਸੰਡੇ ਪ੍ਰਾਰਥਨਾ ਹੁੰਦੀ ਹੈ ਤੇ ਉਹਦੇ ਵਿੱਚ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਜਦੋਂ ਬੱਚੇ ਜਾਂਦੇ ਆ نیچے ਜਾਂ ਕੋਈ ਵੱਡਾ ਜਾਂਦਾ ਆ ਕਦੀ ਉਹਨੂੰ ਪਾਣੀ ਪੀਣ ਤੋਂ ਬੋਲਿਆ ਜਾਂਦਾ ਜਾਂ ਕਦੀ ਕਿਸੇ ਕਾਰਨਾਂ ਤੋਂ ਤੇ ਸਭ ਮਿਲ ਕੇ ਇਹ ਹੈ ਕਿ ਚਰਚ ਨੂੰ ਕਹਿ ਰਿਹਾ ਕਿ ਅਸੀਂ ਇਥੋਂ ਬੰਦ ਕਰਾਓ ਔਰ ਅਸੀਂ ਇੱਥੇ ਚਰਚ ਨਹੀਂ ਲੱਗਣ ਦੇਣਾ ਜਿਹਦੇ ਵਿੱਚ ਕਈ ਵੇਲੇ ਉਹ ਗਾਲਾਂ ਵੀ ਕੱਢਦੀ ਆ ਹਨਾ ਚਰਚ ਵਾਲੇ ਲੋਕਾਂ ਨੂੰ ਬੋਲਦੀ ਵੀ ਆ ਗਲਤ ਔਰ ਇਹ ਸਭ ਮਿਲ ਕੇ ਮਤਲਬ ਕਿ ਸਾਥ ਦੇ ਰਹੇ ਆ ਔਰ ਇਹ ਜਿਹੜਾ ਚਰਚ ਆ ਇਹ ਜਿਹੜਾ ਘਰ ਔਰ ਚਰਚ ਬਣਿਆ ਆ ਇਹ ਸਾਰਾ ਲੋਕਾਂ ਦੇ ਮਿਹਨਤ ਦੀ ਕਮਾਈ ਔਰ ਲੋਕਾਂ ਦੀ ਸੇਵਾ ਭਾਵਨਾ ਦੇ ਦੁਆਰਾ ਬਣਿਆ ਆ ਜਿਹੜਾ ਘਰ ਵੀ ਤੇ ਜਿਹੜਾ ਚਰਚ ਵੀ ਆ ਔਰ ਐਸਲੀ ਅਸੀਂ ਇਸ ਪੱਖ 'ਚ ਨਹੀਂ ਆ ਕਿ ਉੱਥੇ ਸੇਵਾ ਬੰਦ ਹੋਵੇ ਮਮਾ ਮੇਰੇ ਹੈ ਨਹੀਂ ਰੱਬ ਕੋਲ ਚਲੇ ਗਏ ਆ ਤੇ ਔਰ ਉਹਨਾਂ ਦੇ ਨਾਂ ਹੋਣ ਦਾ ਕਰਕੇ ਸਾਡੇ ਨਾਲ ਇਹ ਸਭ ਕੁਝ ਹੋ ਰਿਹਾ ਆ ਔਰ ਮਮਾ ਸਾਡੇ ਕਦੀ ਵੀ ਇਸ ਪੱਖ 'ਚ ਨਹੀਂ ਕਿ ਚਰਚ ਬੰਦ ਸੇਵਾਵਾਂ ਬੰਦ ਹੋਣ ਪਰ ਉਹਨਾਂ ਦਾ ਮੇਨ ਮੁੱਦਾ ਇਹ ਆ ਕਿ ਅਸੀਂ ਚਰਚ ਵੀ ਬੰਦ ਕਰਾਉਣਾ ਤੇ ਤੁਹਾਨੂੰ ਘਰੋਂ ਵੀ ਬੇਕਾਰ ਕਰਨਾ ਆ ਤੇ ਚਾਹੀ ਕਿੱਦਾਂ ਵੀ ਕਰ ਲਈਏ ਕਿਸੇ ਵੀ ਤਰੀਕੇ ਦੇ ਨਾਲ ਸਾਡੇ ਪੂਰੇ ਦਬਾਅ ਪਾਏ ਜਾਂਦੇ ਔਰ ਸੈਕੰਡਲੀ ਅਸੀਂ ਰਿਪੋਰਟ ਲਖਵਾਨ ਆਏ ਸੀ ਕਿ ਸਾਡੀ ਰਿਪੋਰਟ ਲਿਖੀ ਜਾ ਰਹੀ ਸੀ ਕਿ ਵਿੱਚ ਮੈਨੂੰ ਨਹੀਂ ਪਤਾ ਕਿ ਟੋਨ ਸੀਗੇ ਇੱਕ ਮੈਡਮ ਸੀਗੇ ਲਿਖੀਂ ਹਾਂਜੀ ਇੱਕ ਰਿਪੋਰਟ ਲੇਖਦੇ ਹੋਏ ਉਹਨਾਂ ਨੇ ਵਿੱਚ ਆ ਕੇ ਕਹਿ ਦਿੱਤਾ ਕਿ ਤੁਹਾਡੀ ਇਹਨਾਂ ਦੀ ਰਿਪੋਰਟ ਲਿਖਣੀ ਬੰਦ ਕਰੋ ਜਦ ਕਿ ਦੋ ਅੱਛੇ ਬੜੇ ਉਹ ਵਿਅਕਤੀ ਲੇਖ ਰਹੇ ਸੀਗੇ ਤੇ ਉਹਨਾਂ ਨੇ ਸਾਡੀ ਪੂਰੀ ਗੱਲ ਸੁਣੀ ਔਰ ਵਿੱਚ ਮੈਡਮ ਨੇ ਬਿਨਾ ਸੁਣੀ ਆ ਕੇ ਇਸ ਗੱਲ ਨੂੰ ਇੰਟਰਫੇਅਰ ਇੰਟਰਰਪਟ ਕਰਕੇ ਤੇ ਇਹ ਕਿ ਹੈ ਕਿ ਇਹਨਾਂ ਦੀ ਪਹਿਲਾਂ ਵੀ ਹੋਈ ਪਈ ਆ ਤਿੰਨ ਦੀ ਦਰਖਾਸਤ ਨਾਲ ਲਿਖੋ ਤੁਸੀਂ ਤੇ ਜਿਹੜੇ ਇਹਨਾਂ ਦੇ ਪਹਿਲਾ ਵੱਡੇ ਆਗੂ ਆ ਉਹਨਾਂ ਨੂੰ ਬੁਲਾਓ ਤੇ ਉਹ ਫੈਸਲਾ ਕਰਨ ਇਹਨਾਂ ਦੇ ਕੀ ਨਾਮ ਦਿੱਤਾ ਤੇ ਮੰਨੂ ਕੀ ਗੱਲ ਕੀ ਹੋਈ ਹੈ ਜਿਸ ਕਰਕੇ ਤੁਸੀਂ ਅੱਜ ਥਾਂ ਆਏ ਆ ਆ ਸਾਡੇ ਨਾਲ ਜਦੋਂ ਦੀ ਛੋਟੇ ਦੀ ਮੈਰਿਜ ਹੋਈ ਕਾਫੀ ਲੜਾਈ ਝਗੜਾ ਰਹਿੰਦਾ ਪਰ ਲੜਾਈ ਝਗੜਾ ਇਦਾਂ ਸੀ ਕਿ ਇੱਕ ਦੂਸਰੇ ਨੂੰ ਬੋਲਦੇ ਸੀ ਤਾਂ ਹੱਥੀ ਪਾਈ ਨਹੀਂ ਸੀ ਹੁੰਦੇ ਤਾਂ ਮਤਲਬ ਵਿਚਕਦੀ ਹੋਏ ਸੀ ਤੇ ਉਹਦੇ ਫੈਮਿਲੀ ਮੈਂਬਰ ਆਏ ਸੀ ਉਹ ਮੇਰੇ ਹੱਥੀ ਪੈਂਦੇ ਸੀ ਜਿਹੜੀ ਛੋਟੀ ਦਰਾਨੀ ਦੇ ਫੈਮਿਲੀ ਮੈਂਬਰ ਆਏ ਸੀ ਤਾਂ ਉਦੋਂ ਵੀ ਸਾਡੇ ਪਰਿਵਾਰ ਬੈਠਾ ਸੀ ਪਰ ਅੱਜ ਮੇਰੇ ਹਸਬੰਦ ਕੰਮ ਤੇ ਚਲੇ ਗਏ ਸੀ ਔਰ ਉਸ ਤੋਂ ਬਾਅਦ ਫਿਰ ਸਫਾਈ ਕਰ ਰਹੀ ਸੀ ਘਰੇਲੂ ਇਹ ਫੈਮਿਲੀ ਮੈਟਰ ਸੀ ਤਾਂ ਉਸ ਤੋਂ ਬਾਅਦ ਫਿਰ ਆਪਸ ਸੀ ਉਹ ਬੈਸਨ ਲਾਪੇ ਫਿਰ ਉਸ ਤੋਂ ਬਾਅਦ ਹੱਥੋ ਪਾਈ ਹੋਏ ਔਰ ਹਾਂਜੀ ਹਾਂਜੀ ਮੇਰੇ ਨਾਲ ਤਾਂ ਮੇਰਾ ਸੋਹਰਾ ਵੀ ਵਿੱਚ ਸ਼ਾਮਿਲ ਹੈ ਤੇ ਛੋਟੀ ਦਰਾਨੀ ਜੀ ਦਾ ਨਾਮ ਜੋਤੀ ਹੈ ਕਾਫੀ ਉਹਨੇ ਮੈਨੂੰ ਗਾਲਾ ਕੱਢਿਆ ਪਰ ਮੈਂ ਗਾਲਾ ਨਹੀਂ ਕੱਢਿਆ ਮੈਂ ਆਪਣੀ ਬਚਾਅ ਦੇ ਲਈ ਵੀ ਇੱਕ ਥੱਪੜ ਜ਼ਰੂਰ ਮਾਰਿਆ ਪਰ ਮੈਂ ਮਤਲਬ ਕਿ ਗਾਲਾ ਗੰਦੀਆ ਗਾਲਾ ਕੱਢ ਰਹੀ ਸੀ ਕਿ ਮਤਲਬ ਕਿ ਮੈਂ ਤੁਹਾਨੂੰ ਸਿੱਧਿਆ ਕਰੂੰਗੀ ਬਹੁਤ ਕੁਝ ਬੋਲ ਲਿਆ ਅ ਗਾਲ ਨਹੀਂ ਮੈਂ ਕੋਈ ਕੱਢੀ ਔਰ ਮੈਂ ਆਪਣੀ ਬਚਾਅ ਦੇ ਲਈ ਉਹਨਾਂ ਤੱਕ ਆ ਮਾਰ ਕਿੰਨਾ ਕਿੰਨੇ ਨੇ ਕੁੱਟਮਾਰ ਕੀਤੀ ਸੌਰੀ ਨਹੀਂ ਤੇ ਜਿਹੜੀ ਦਰਾਣੀ ਮੇਰੀ ਛੋਟੀ ਤੁਹਾਡੇ ਸਰੀਰ ਦੇ ਵਿੱਚ ਕਿਤੇ ਕਿਤੇ ਤੁਹਾਨੂੰ ਮਾਰੀ ਨਾ ਖੁਨ ਅੱਖਾਂ 'ਚ ਵੀ ਵੱਜੇ ਹੋਏ ਬੈਕ ਸਾਈਡ ਤੇ ਕੰਧ 'ਚ ਵੀ ਵੱਜੇ ਆ ਚਲੋ ਬੋਲੋ ਕਿੰਨੇ ਦਿਨਾਂ ਤੋਂ ਲੜਾਈ ਹੋ ਰਹੀ ਹੈ ਤੁਹਾਡੇ ਨਾਲ ਲੜਾਈ ਤਾਂ ਮਤਲਬ ਬੋਲ-ਬਾਲ ਤਾਂ ਕਾਫੀ ਚੱਲਦਾ ਹੀ ਰਹਿੰਦਾ ਹੈ ਮਤਲਬ ਮਾਰ ਕੁੱਟ ਪਹਿਲੀ ਵਾਰੀ ਹਾਂਜੀ ਹਾਂਜੀ ਮਾਰਕਡ ਲਿਖਾਈ ਆ ਜੀ ਹਾਂਜੀ ਲਿਖਾਈ ਆ ਪਰ ਉਹਨਾਂ ਨੇ ਪ੍ਰੋਪਰ ਲਿਖੀ ਨਹੀਂ ਹਜੇ ਤਾਂ ਕੀ ਗੱਲ ਕੀਤੀ ਉਹਨਾਂ ਨੇ ਅਫਸਰ ਨੇ ਕੀ ਗੱਲ ਕਹੀ ਕਿਉਂਕਿ ਪਹਿਲਾਂ ਵੀ ਥਾਣੇ ਦੇ ਵਿੱਚ ਅਸੀਂ ਸਾਡੇ ਵੱਲੋਂ ਇੱਕ ਵਾਰੀ ਵੀ ਪੁਲਿਸ ਨਹੀਂ ਬੁਲਾਈ ਗਈ ਉਹਨਾਂ ਤੇ ਉਹਨਾਂ ਨੇ ਦੋ ਤਿੰਨ ਵਾਰੀ ਸਾਡੇ ਤੇ ਬੁਲਾ ਲਿੱਤੀ ਔਰ ਜਿਹੜਾ ਪਿਛਲਾ ਫੈਸਲਾ ਹੋਇਆ ਸੀ ਉਹ ਫੈਸਲਾ ਇਹ ਹੋਇਆ ਸੀ ਕਿ ਇਹਨਾਂ ਦੇ ਉੱਪਰ ਕਰਜ਼ਾ ਆ ਔਰ ਕੋਈ ਕਿਸੇ ਨੂੰ ਕਰਬਾਰ ਨਹੀਂ ਕੱਢੇਗਾ ਪਾਪਾ ਨੇ ਮਤਲਬ ਕਿ ਬੇਦਖਲ ਕਰਤਾ ਸੀ ਇਹਨਾਂ ਨੂੰ ਮੇਰੇ ਹਸਬੰਡ ਨੂੰ ਔਰ ਨਿਊਜ਼ਪੇਪਰ ਚ ਕਢਾਤਾ ਸੀ ਔਰ ਜਿੱਚ ਵੱਡਾ ਜੀਠ ਮੇਰਾ ਸ਼ਾਮਿਲ ਆ ਛੋਟਾ ਦਿਓਰ ਸ਼ਾਮਿਲ ਆ ਦੋਨੋਂ ਜਠਾਣੀ ਦਰਾਨੀ ਸ਼ਾਮਿਲ ਆ ਰਿਪਕਾ ਵੀ ਮੇਰੀ ਨਾਨੀ ਵਿੱਚੇ ਸ਼ਾਮਿਲ ਆ ਪੂਰੀ ਫੈਮਿਲੀ ਆ ਜਿਨ੍ਹਾਂ ਨੇ ਇਹ ਕਿਹਾ ਮੂੰਹ ਤੋਂ ਸ਼ਬਦ ਕੱਢੇ ਕਿ ਸਾਡੇ ਲਈ ਮਰ ਗਏ ਸਾਡੇ ਦੋ ਬੱਚੇ ਆ ਸਾਡੇ 4 ਲੱਖ ਦਾ ਸਾਡੇ ਤੇ ਕਰਜ਼ਾ ਅਸੀਂ ਘਰ ਨਹੀਂ ਬਣਾ ਸਕਦੇ ਔਰ ਸਾਡੇ ਕੋ ਇੰਨੀ ਗੁੰਜਾਇਸ਼ ਹੈਗੀ ਆ ਕਿ ਅਸੀਂ ਸੈਪਰੇਟਲੀ ਕਿਚਨ ਬਣਾ ਸਕੀਏ ਜਾਂ ਵਾਸ਼ਰੂਮ ਬਣਾ ਸਕੀਏ ਤਾਂ ਫੈਸਲਾ ਦੋ ਨੰਬਰ ਚੌਂਕੀ ਚ ਇਹ ਹੋਇਆ ਸੀ ਪਿਛਲੀ ਵਾਰ ਕਿ ਜਿਹੜਾ ਜਿੱਥੇ ਕੋਈ ਕਿਸੇ ਨੂੰ ਕੱਢੇਗਾ ਨਹੀਂ ਉੱਥੇ ਹੀ ਰਹੇਗਾ ਕਿਚਨ ਵੀ ਉਹ استعمال ਕੀਤੀ ਜਾਏਗੀ ਹਾਂਜੀ ਅੱਜ ਮਾਰਕਟ ਕਿਤੇ ਗਈ ਆ